ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਵਾਟਰਮੈਲਨ ਬੇਸਡ ਘਰ ਦੇ ਵਿੱਚ ਟੂਟੀ ਫਰੂਟੀ ਬਣਾਉਣ ਜਾ ਰਹੇ ਹਾਂ। ਬਹੁਤ ਹੀ ਆਸਾਨ ਹੈ ਤੇ ਇਸ ਦੇ ਲਈ ਇਸ ਤਰ੍ਹਾਂ ਤਰਬੂਜ ਦੇ ਜਾਂ ਕਹਿ ਲਓ ਕਿ ਮਤੀਰੇ ਦੇ ਛਿਲਕੇ ਜਿਹੜੇ ਆ ਉਹ ਤੁਸੀਂ ਲੈ ਲੈਣੇ ਆ ਤੇ ਇਹਨਾਂ ਨੂੰ ਪੀਲ ਆਫ ਕਰ ਲੈਣਾ ਵਾ। ਉੱਪਰੋਂ ਇਹਦਾ ਮੋਟਾ ਜਿਹਾ ਹਾਰਡ ਛਿਲਕਾ ਜਿਹੜਾ ਹੈ ਉਹ ਉਤਾਰ ਦੇਣਾ। ਤੁਸੀਂ ਚਾਹੋ ਤਾਂ ਇਹਦਾ ਜਿਹੜਾ ਅੰਦਰਲਾ ਰੈੱਡ ਪਾਰਟ ਹੈ ਨਾ, ਥੋੜਾ ਜਿਹਾ ਦਿਖਾਈ ਦਿੰਦਾ, ਉਹ ਵੀ ਤੁਸੀਂ ਕੱਟ ਕਰ ਸਕਦੇ ਹੋ, ਪਰ ਮੈਂ ਇਹਨੂੰ ਇਦਾਂ ਹੀ ਰੱਖ ਰਹੀ ਹਾਂ। ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾਗਾ ਕਿਉਂਕਿ ਆਪਾਂ ਇਹਨੂੰ ਕਲਰ ਜਿਹੜਾ ਫੂਡ ਕਲਰ ਦੇ ਦੇਣਾ, ਤਾਂ ਇਸ ਕਰਕੇ ਆਪਣੇ ਆਪ ਮਰਜ ਹੋ ਜਾਂਦਾ ਉਹਦੇ ਵਿੱਚ। ਹੁਣ ਆਪਾਂ ਇਹਨੂੰ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਕਰ ਲਵਾਂਗੇ, ਜਿਸ ਤਰ੍ਹਾਂ ਦੀ ਟੂਟੀ ਫਰੂਟੀ ਜਿਹੜੀ ਆ ਉਹ ਅਸੀਂ ਮਾਰਕੀਟ ਦੇ ਵਿੱਚੋਂ ਲੈਂਦੇ ਆ ਉਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਮੈਂ ਇਹ ਸਾਰੇ ਪੀਸਸ ਜਿਹੜੇ ਆ ਉਹ ਕੱਟ ਕਰ ਲਏ ਆ। ਤੇ ਹੁਣ ਆਪਾਂ ਇੱਕ ਕੜਾਈ ਲਵਾਂਗੇ, ਕੜਾਈ ਗੈਸ ਦੇ ਉੱਪਰ ਰੱਖਾਂਗੇ, ਉਹਦੇ 'ਚ ਥੋੜਾ ਜਿਹਾ ਪਾਣੀ ਐਡ ਕਰ ਲੈਣਾ ਵਾ। ਇਹ ਤੁਸੀਂ ਅੰਦਾਜ਼ੇ ਨਾਲ ਹੀ ਐਡ ਕਰ ਲੈਣਾ ਪਾਣੀ, ਜਿੰਨਾ ਕੁ ਤੁਹਾਡੇ ਇਹ ਪੀਸਸ ਹੈਗੇ ਆ, ਜਿਹਦੇ 'ਚ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਬੋਇਲ ਹੋ ਜਾਣ। ਇੱਕ ਉਬਾਲਾ ਆ ਗਿਆ ਜਿਵੇਂ ਇਹਨੂੰ, ਤਾਂ ਆਪਾਂ ਇਹਨੂੰ ਕਵਰ ਕਰਕੇ 2 ਮਿੰਟ ਲਈ ਪਕਾ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਵੇ, ਪੀਸਸ ਜਿਹੜੇ ਆ ਉਹ ਹਾਰਡ ਨਾ ਹੋਣ, ਤਾਂ ਜਦੋਂ ਇਹਨੂੰ ਅਸੀਂ ਸ਼ੂਗਰ ਸਿਰਪ ਦੇ ਵਿੱਚ ਐਡ ਕਰੀਏ ਤਾਂ ਈਜ਼ੀਲੀ ਇਹਦੇ ਵਿੱਚ ਸਿਰਪ ਜਿਹੜਾ ਹੈ ਉਹ ਅਬਜ਼ੌਰਬ ਹੋ ਜਾਵੇ। ਬਹੁਤ ਜ਼ਿਆਦਾ ਬੋਇਲ ਨਹੀਂ ਕਰਨਾਗਾ, ਬਹੁਤ ਜ਼ਿਆਦਾ ਪਕਾਉਣਾ ਨਹੀਂ ਹੈ, ਨਹੀਂ ਤਾਂ ਇਹ ਮੈਸ਼ ਹੋ ਜੂਗੀ ਤੇ ਇਹਦਾ ਇੱਕ ਮਿਕਸਚਰ ਜਿਹਾ, ਪੇਸਟ ਜਿਹਾ ਬਣ ਜੂਗਾ। ਹੁਣ ਆਪਾਂ ਇਹਨੂੰ ਇੱਕ ਸਟ੍ਰੇਨਰ ਦੇ ਵਿੱਚ ਕੱਢ ਲਾਂਗੇ, ਇਹਨੂੰ ਥੋੜਾ ਜਿਹਾ ਠੰਡਾ ਹੋਣ ਲਈ ਰੱਖ ਦਿਆਂਗੇ। ਉਨੀ ਟਾਈਮ ਦੇ ਵਿੱਚ ਆਪਾਂ ਸ਼ੂਗਰ ਸਿਰਪ ਰੈਡੀ ਕਰਦੇ ਹਾਂ। ਇਸ ਦੇ ਲਈ ਆਪਾਂ ਇੱਕ ਕੌਲੀ ਦੇ ਕਰੀਬ ਖੰਡ ਲਈ ਹੈ, ਜਿੰਨੀ ਖੰਡ ਆ ਉਨਾ ਹੀ ਪਾਣੀ ਆ, ਥੋੜਾ ਜਿਹਾ ਵੱਧ ਪਾ ਦਿੱਤਾ ਮੈਂ, ਸਵਾ ਕੁ ਕੱਪ, ਸਵਾ ਕੁ ਕੌਲੀ ਪਾਣੀ ਆਪਾਂ ਇਹਦੇ 'ਚ ਐਡ ਕਰ ਦਿੱਤਾ। ਤੇ ਪਾਣੀ ਜਿਵੇਂ ਹੀ ਹਲਕਾ ਜਿਹਾ ਗਰਮ ਹੋਇਆ ਤਾਂ ਆਪਾਂ ਇਹਦੇ ਵਿੱਚ ਇਹ ਪੀਸਸ ਜਿਹੜੇ ਆ ਉਹ ਐਡ ਕਰ ਦੇਣੇ ਆ। ਇਹਦਾ ਜਿਹੜਾ ਨਾਰਮਲ ਪਾਣੀ ਸੀ ਉਹ ਡਰੇਨ ਹੋ ਚੁੱਕਾ ਹੈ ਤੇ ਹੁਣ ਇਹਦੇ ਵਿੱਚ ਸ਼ੂਗਰ ਸਿਰਪ ਐਡ ਹੋਣ ਦੇ ਲਈ ਜਗ੍ਹਾ ਜਿਹੜੀ ਆ ਉਹ ਬਣ ਗਈ ਆ। ਹੁਣ ਆਪਾਂ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਖੰਡ ਜਿਹੜੀ ਆ ਉਹ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦੀ ਤੇ ਖੰਡ ਵਾਲਾ ਜਿਹੜਾ ਪਾਣੀ ਆ ਉਹ ਬਹੁਤ ਥੋੜਾ ਨਹੀਂ ਰਹਿ ਜਾਂਦਾ। ਤੁਸੀਂ ਦੇਖ ਸਕਦੇ ਹੋ ਇਹਨੂੰ ਮੈਂ ਇੰਨਾ ਕੁ ਪਕਾ ਲਿਆ ਕਿ ਖੰਡ ਵਾਲਾ ਜਿਹੜਾ ਪਾਣੀ ਆ ਉਹ ਬਹੁਤ ਥੋੜਾ ਰਹਿ ਗਿਆ ਵਾ। ਇਸ ਸਟੇਜ ਤੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਇਹਨੂੰ ਤੁਸੀਂ ਜਿੰਨੇ ਕਲਰ ਦੇ ਵਿੱਚ ਬਣਾਉਣਾ ਚਾਹੁੰਦੇ ਹੋ, ਤਿੰਨ ਚ, ਚਾਰ ਚ ਜਾਂ ਪੰਜ ਕਲਰ ਦੀ ਬਣਾਉਣਾ ਚਾਹੁੰਦੇ ਹੋ, ਓਨੇ ਭਾਂਡਿਆਂ ਦੇ ਵਿੱਚ ਇਹਨੂੰ ਪਾ ਲੈਣਾ। ਮੈਂ ਇੱਥੇ ਤਿੰਨ ਕਲਰ ਬਣਾ ਰਹੀ ਹਾਂ ਤਾਂ ਮੈਂ ਇਹਨੂੰ ਤਿੰਨ ਕੌਲੀਆਂ ਦੇ ਵਿੱਚ ਪਾ ਲਿਆ ਵਾ। ਨਾਲ ਹੀ ਇਹਦਾ ਜਿਹੜਾ ਮਿੱਠੇ ਵਾਲਾ ਪਾਣੀ ਆ ਉਹ ਵੀ ਆਪਾਂ ਐਡ ਕਰ ਦੇਣਾ। ਹੁਣ ਇਹਦੇ 'ਚ ਜਿਹੜੇ ਵੀ ਤੁਹਾਡੇ ਫੇਵਰੇਟ ਕਲਰ ਆ, ਜਿਸ ਤਰ੍ਹਾਂ ਕਲਰ ਦੀ ਤੁਸੀਂ ਟੂਟੀ ਫਰੂਟੀ ਬਣਾਉਣਾ ਚਾਹੁੰਦੇ ਹੋ, ਉਹ ਫੂਡ ਕਲਰ ਇਸ ਦੇ ਵਿੱਚ ਐਡ ਕਰ ਦਿਓ। ਮੈਂ ਸਭ ਤੋਂ ਪਹਿਲਾਂ ਗ੍ਰੀਨ ਫੂਡ ਕਲਰ ਜਿਹੜਾ ਹੈ ਉਹ ਐਡ ਕੀਤਾ ਹੈ, ਹੁਣ ਔਰੇਂਜ ਐਡ ਕਰ ਰਹੀ ਹਾਂ ਤੇ ਲਾਸਟ ਦੇ ਵਿੱਚ ਆਪਾਂ ਰੈੱਡ ਕਲਰ ਐਡ ਕਰਾਂਗੇ।
ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਾਂ ਤਾਂ ਤੁਸੀਂ ਚਮਚ ਤਿੰਨਾਂ ਕੌਲੀਆਂ ਦੇ ਲਈ ਅਲੱਗ-ਅਲੱਗ ਲਓ, ਜਾਂ ਫਿਰ ਜਦੋਂ ਤੁਸੀਂ ਚਮਚ ਨੂੰ ਯੂਜ਼ ਕਰਨਾ ਤਾਂ ਇਹਨੂੰ ਪਹਿਲਾਂ ਇੱਕ ਵਾਰ ਧੋ ਲਿਓ, ਤਾਂ ਕਿ ਕਲਰ ਜਿਹੜੇ ਆ ਉਹ ਆਪਸ ਦੇ ਵਿੱਚ ਮਰਜ ਨਾ ਹੋ ਜਾਣ, ਨਹੀਂ ਤਾਂ ਕਲਰ ਤੁਸੀਂ ਹੋਰ ਹੀ ਬਣਾ ਲਓਗੇ, ਡਿਫਰੈਂਟ ਕਲਰ ਇੱਕ ਬਣ ਜਾਏਗਾ। ਤੇ ਇਸ ਤਰ੍ਹਾਂ ਸ਼ੂਗਰ ਸਿਰਪ ਦੇ ਵਿੱਚ ਕਲਰ ਐਡ ਕਰਕੇ ਫਿਰ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਪਈ ਰਹਿਣ ਦੇਣਾ ਘੱਟੋ ਘੱਟ 2 ਘੰਟਿਆਂ ਦੇ ਲਈ, ਤਾਂ ਕਿ ਇਹਦੇ ਵਿੱਚ ਕਲਰ ਜਿਹੜਾ ਹੈ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤੇ ਨਾਲ ਹੀ ਇਹਦਾ ਜਿਹੜਾ ਸਿਰਪ ਆ ਉਹ ਵੀ ਇਹ ਥੋੜਾ ਜਿਹਾ ਅਬਜ਼ੌਰਬ ਕਰ ਲੂਗੀ। ਤੇ ਤੁਸੀਂ ਦੇਖ ਸਕਦੇ ਹੋ, ਮੈਂ ਇਹਨੂੰ 2 ਘੰਟਿਆਂ ਦੇ ਲਈ ਇਸੇ ਤਰ੍ਹਾਂ ਛੱਡ ਦਿੱਤਾ। ਕਾਫੀ ਸਾਰਾ ਸਿਰਪ ਜਿਹੜਾ ਇਹਨੇ ਅਬਜ਼ੌਰਬ ਕਰ ਲਿਆ ਵਾ। ਹੁਣ ਆਪਾਂ ਇਹਨੂੰ ਡਰੇਨ ਹੋਣ ਦੇ ਲਈ ਰੱਖ ਦੇਣਾ। ਇਸ ਤਰ੍ਹਾਂ ਇੱਕ ਵੱਡੇ ਸਾਰੇ ਭਾਂਡੇ ਦੇ ਉੱਪਰ ਦੁੱਧ ਵਾਲੀ ਜਾਲੀ ਜਿਹੜੀ ਆ ਉਹ ਰੱਖ ਲਵਾਂਗੇ। ਦੁੱਧ ਵਾਲੀ ਜਾਲੀ ਤੇ ਜੇ ਤੁਸੀਂ ਇਹਨੂੰ ਰੱਖਦੇ ਹੋ ਤਾਂ ਇਹਦਾ ਫਾਇਦਾ ਇਹ ਹੁੰਦਾ ਹੈ ਕਿ ਜਿਹੜਾ ਪਾਣੀ ਆ ਇਹਦੇ ਵਿੱਚ ਸ਼ੂਗਰ ਸਿਰਪ ਵਾਲਾ, ਉਹ ਨੀਚੇ ਨਿਕਲ ਜਾਏਗਾ ਤੇ ਇਹ ਬਹੁਤ ਜਲਦੀ ਡਰਾਈ ਹੋ ਜਾਏਗੀ। ਵੈਸੇ ਤੁਸੀਂ ਇਹਨੂੰ ਕਿਸੇ ਟਰੇ ਦੇ ਵਿੱਚ ਜਾਂ ਕਿਸੇ ਥਾਲ ਦੇ ਵਿੱਚ ਵੀ ਕੱਢ ਕੇ ਰੱਖ ਸਕਦੇ ਹੋ, ਜ਼ਰੂਰੀ ਨਹੀਂ ਕਿ ਜਾਲੀ ਦੇ ਉੱਪਰ ਹੀ ਰੱਖਣਾ, ਪਰ ਜਾਲੀ ਦੇ ਉੱਪਰ ਜਾਣੀ ਦੀ ਇਹ ਬੜੀ ਜਲਦੀ ਡਰੇਨ ਹੋ ਜਾਂਦੀ ਹੈ ਤੇ ਜਲਦੀ ਸੁੱਕ ਜਾਂਦੀ ਹੈ। ਇਸ ਤਰ੍ਹਾਂ ਮੈਂ ਸਾਰੇ ਜਿਹੜੇ ਇਹ ਕਲਰ ਆ ਇੱਥੇ ਪਾ ਦਿੱਤੇ ਆ ਤੇ ਇਹਨੂੰ ਆਪਾਂ ਇਦਾਂ ਹੀ ਡਰੇਨ ਹੋਣ ਦੇ ਲਈ ਛੱਡ ਦਿਆਂਗੇ, ਸੁੱਕਣ ਦੇ ਲਈ। ਓਵਰਨਾਈਟ ਛੱਡ ਦਿਓ, ਪੂਰੀ ਰਾਤ ਭਰ ਲਈ ਇਹਨਾਂ ਨੂੰ ਇਦਾਂ ਹੀ ਪਏ ਰਹਿਣ ਦਿਓ। ਸਵੇਰ ਤੱਕ ਇਹ ਕਾਫੀ ਸੁੱਕ ਜਾਂਦੀ ਹੈ। ਫਿਰ ਤੁਸੀਂ ਇਹਨੂੰ ਕਿਸੇ ਵੀ ਕੱਪੜੇ ਦੇ ਉੱਪਰ ਜਾਂ ਭਾਂਡੇ ਦੇ ਵਿੱਚ ਫੈਲਾ ਕੇ ਸੁਕਾ ਸਕਦੇ ਹੋ। ਧੁੱਪੇ ਰੱਖਣ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਧੁੱਪੇ ਰੱਖਣ ਨਾਲ ਇਹ ਬਹੁਤ ਜ਼ਿਆਦਾ ਸੁੰਗੜ ਜਿਹੀ ਜਾਂਦੀ ਹੈ। ਇਹਨੂੰ ਇਦਾਂ ਹੀ ਸੁਕਾ ਲਿਓ ਅੰਦਰ ਹੀ। ਤੇ ਜੇ ਤੁਸੀਂ ਇਹਨੂੰ ਟਰੇ 'ਚ ਜਾਂ ਕਿਸੇ ਥਾਲ ਦੇ ਵਿੱਚ ਕੱਢ ਰਹੇ ਹੋ ਤਾਂ ਇਸ ਗੱਲ ਦਾ ਧਿਆਨ ਰੱਖਣਾ ਕਿ ਉਹਦੇ ਤੇ ਕੋਈ ਫੋਇਲ ਪੇਪਰ ਜ਼ਰੂਰ ਐਡ ਕਰ ਲਿਓ, ਨਹੀਂ ਤਾਂ ਉਸ ਦੇ ਉੱਪਰ ਸਾਰਾ ਕਲਰ ਜਿਹੜਾ ਤੁਹਾਡੇ ਭਾਂਡੇ ਨੂੰ ਲੱਗ ਜਾਏਗਾ। ਤੇ ਇਸ ਤਰ੍ਹਾਂ ਮੈਂ ਇਹਨੂੰ ਰੱਖ ਦਿੱਤਾ। ਵੈਸੇ ਹੁਣ ਤਾਂ ਦੇਖਣ ਨੂੰ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਲੱਗ ਰਹੀ ਹੈ। ਮਨ ਕਰ ਰਿਹਾ ਹੈ ਕਿ ਪੀਸ ਚੱਕ ਕੇ ਫਟਾਫਟ ਖਾ ਲਈਏ ਤੇ ਬਹੁਤ ਹੀ ਕਲਰਫੁਲ ਵੀ ਹੈ। ਇਸ ਦੇ ਬਾਅਦ ਸੁੱਕਣ ਦੇ ਬਾਅਦ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਇਹ ਕਿਸ ਤਰ੍ਹਾਂ ਦੀ ਲੱਗਦੀ ਹੈ। ਤੁਸੀਂ ਇਸ ਨੂੰ ਬਣਾ ਕੇ ਘਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੇ ਇਹ ਬਹੁਤ ਹੀ ਵਧੀਆ ਨੈਚੁਰਲ ਟੂਟੀ ਫਰੂਟੀ ਤੁਹਾਡੇ ਕੋਲ ਰੈਡੀ ਹੋ ਗਈ ਹੈ। ਇੰਜੋਏ ਕਰੋ ਜੀ ਇਹਨੂੰ ਬਣਾ ਕੇ।